ਬਠਿੰਡਾ ਦੇ ਵਿੱਚ ਫਿਜ਼ੀਕਲੀ ਹੈਂਡੀਕੈਪਡ ਐਸੋਸੀਏਸ਼ਨ ਦੇ ਵੱਲੋਂ ਸਰਕਾਰ ਦੇ ਖਿਲਾਫ ਸੰਘਰਸ਼ ਦਾ ਐਲਾਨ ਕਰ ਦਿੱਤਾ ਗਿਆ ਤੇ ਪ੍ਰਦਰਸ਼ਨ ਕੀਤਾ ਗਿਆ। ਤੇ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਜਿਹੜੀ ਪੈਨਸ਼ਨ ਉਸ ਨੂੰ ਵਧਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਹ ਕਿਹਾ ਗਿਆ ਕਿ ਸਰਕਾਰ ਦੇ ਵੱਲੋਂ ਜਿਹੜੀ ਪੱਚੀ ਸੌ ਰੁਪਏ ਪੈਨਸ਼ਨ ਦੀ ਗੱਲ ਕੀਤੀ ਗਈ ਸੀ, ਉਹ ਵੀ ਨਹੀਂ ਦਿੱਤੀ ਜਾ ਰਹੀ ਤੇ ਇਹਨਾਂ ਵੱਲੋਂ ਪੰਜ ਹਜ਼ਾਰ ਰੁਪਏ ਜਿਹੜੀ ਪੈਨਸ਼ਨ ਹੈ ਉਸ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਮਹਿੰਗਾਈ ਕਾਫੀ ਵੱਧ ਗਈ ਹੈ ਤੇ ਗੁਜ਼ਾਰਾ ਨਹੀਂ ਚੱਲਦਾ। ਜਿਹੜਾ ਫਿਜ਼ੀਕਲੀ ਹੈਂਡੀਕੈਪਡ ਕੋਈ ਬੰਦਾ ਹੈ ਤਾਂ ਉਹ ਆਪਣੇ ਪਰਿਵਾਰ ਤੇ ਨਿਰਭਰ ਨਹੀਂ ਰਹਿ ਸਕਦਾ। ਘੱਟੋ ਘੱਟ ਪੰਜ ਹਜ਼ਾਰ ਰੁਪਏ ਉਸ ਦੀ ਪੈਨਸ਼ਨ ਕੀਤੀ ਜਾਵੇ ਤਾਂ ਜੋ ਉਹ ਆਪਣਾ ਖਰਚਾ ਚੁੱਕ ਸਕੇ। ਇਸ ਦੇ ਨਾਲ ਹੀ ਇਹਨਾਂ ਮੰਗ ਕੀਤੀ ਹੈ ਕਿ ਜਿਹੜੇ ਕਰਜ਼ੇ ਨੇ ਉਹ ਬਿਨਾਂ ਵਿਆਜ ਤੋਂ ਘੱਟੋ ਘੱਟ ਦੋ ਤੋਂ ਢਾਈ ਲੱਖ ਰੁਪਏ ਦੇ ਦਿੱਤੇ ਜਾਣ ਤਾਂ ਜਿਹੜੇ ਹੈਂਡੀਕੈਪ ਨੇ ਉਹ ਆਪਣਾ ਕੋਈ ਕੰਮਕਾਰ ਖੋਲ੍ਹ ਕੇ ਆਪਣਾ ਇਹ ਰੁਜ਼ਗਾਰ ਨੂੰ ਤੋਰ ਸਕਣ। ਇਸ ਦੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਹੁਣ ਸਰਕਾਰੀ ਨੌਕਰੀਆਂ ਤੋਂ ਵੀ ਜਿਹੜੇ ਅ, ਦਿਵਿਆਂਗ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ। ਤੇ ਇਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਅਜੇ ਵੀ ਮੰਗਾਂ ਤੇ ਧਿਆਨ ਨਹੀਂ ਦਿੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ?
ਹਾਂਜੀ, ਸਤਨਾਮ ਸਿੰਘ ਨਾਮ ਹੈ ਜੀ, ਬਠਿੰਡੇ ਦੇ ਲੋਕਲ ਰਹਿਣ ਵਾਲੇ ਆ। ਸੰਸਥਾ ਜੋ ਹੈ ਫਿਜੀਕਲ ਹੈਂਡੀਕੈਪਟ ਐਸੋਸੀਏਸ਼ਨ ਇਕਾਈ ਬਠਿੰਡਾ ਦੇ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ?
ਇਹ ਕਾਰਨ ਜੀ, ਜਿਵੇਂ ਸਾਡੀਆਂ ਕਾਫੀ ਟਾਈਮ ਤੋਂ ਮੰਗਾਂ ਜਿਹੜੀਆਂ ਉਹ ਲਟਕੀਆਂ ਹੋਈਆਂ ਨੇ, ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕਰ ਰਹੀ ਸਰਕਾਰ। ਪੰਜ ਹਜ਼ਾਰ ਰੁਪਇਆ ਪੈਨਸ਼ਨ ਹੈ ਜਿਹੜਾ ਉਹ ਕਰ ਨਹੀਂ ਰਹੀ। ਪੰਜ ਪੱਚੀ ਸੌ ਰੁਪਇਆ ਜਾਣੀ ਕਿ ਸਰਕਾਰ ਨੇ ਕਿਹਾ ਸੀ ਜੋ ਪਿਛਲੇ ਸਮੇਂ ਦੇ ਵਿੱਚ, ਉਹ ਵੀ ਨਹੀਂ ਕਰ ਰਹੀ। ਪਰ ਸਾਡੀ ਮੰਗ ਹੈ ਜਿਹੜੀ ਉਹ ਪੰਜ ਹਜ਼ਾਰ ਰੁਪਏ ਦੀ ਹੈ ਵੀ ਪੰਜ ਹਜ਼ਾਰ ਰੁਪਏ ਮਹੀਨਾ ਜਿਹੜਾ ਹੈਗਾ ਉਹ ਹੈਂਡੀਕੈਪਟ ਨੂੰ ਇੱਕ ਨੂੰ ਦਿੱਤਾ ਜਾਵੇ, ਕਿਉਂਕਿ ਮਹਿੰਗਾਈ ਬਹੁਤ ਹੈ। ਜਿਹੜਾ ਹੈਂਡੀਕੈਪਟ ਆ ਉਹ ਜਾਣੀ ਕਿ ਆਪਣੇ ਦੂਸਰੇ ਪਰਿਵਾਰ ਤੇ ਨਿਰਭਰ ਹੁੰਦਾ, ਆਪਣਾ ਜਾਣੀ ਕਿ ਆਪਦਾ ਕਿਰਿਆ ਆਪਣੀ ਸੋਧ ਨਹੀਂ ਸਕਦਾ ਚੰਗੀ ਤਰ੍ਹਾਂ। ਅੱਸੀ ਪਰਸੈਂਟ ਜਾਂ ਸੌ ਪਰਸੈਂਟ ਜਿਹੜੇ ਹੈਂਡੀਕੈਪਟ ਨੇ ਭਾਈ ਭੈਣ, ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੈ ਜੀ। ਨਾ ਹੀ ਉਹਨਾਂ ਨੂੰ ਘਰ ਚੱਜ ਦਾ ਉਹਨਾਂ ਦੇ ਕੋਲ ਹੈ ਤੇ ਉਹ ਆਪਣੇ ਲੈਟਰਨ ਬਾਥਰੂਮ ਦੇ ਵਿੱਚ ਜੋ ਜਾਂਦੇ ਨੇ, ਰਿੜ ਕੇ ਜਾਂਦੇ ਨੇ ਕੱਚੇ ਥਾਵਾਂ ਦੇ ਵਿੱਚ ਦੀ, ਤੇ ਬਹੁਤ ਮੁਸ਼ਕਲ ਹੈ ਜੀ। ਤੇ ਜੋ ਮਤਲਬ ਅ, ਕਰਜ਼ਾ ਹੈ ਜਿਹੜੇ ਦੇ ਨਾਲ ਛੋਟਾ ਮੋਟਾ ਉਹ ਕੰਮਕਾਜ ਕਰ ਸਕਣ, ਉਹ ਘੱਟੋ ਘੱਟ ਵੀ ਦੋ ਢਾਈ ਲੱਖ ਰੁਪਏ ਤੱਕ ਦਾ ਕਰਜ਼ਾ ਜਿਹੜਾ ਬਿਨਾਂ ਵਿਆਜ ਤੋਂ ਦਿੱਤਾ ਜਾਵੇ ਤਾਂ ਕਿ ਉਹ ਛੋਟਾ ਮੋਟਾ ਆਪਣਾ ਕੰਮਕਾਜ ਕਰਕੇ ਜੀਵਨ ਬਸਰ ਚੰਗਾ ਵਧੀਆ ਨਿਭਾ ਸਕਣ, ਪੂਰਾ ਕਰ ਸਕਣ। ਇਹ
ਲਗਾਤਾਰ ਸਰਕਾਰ ਵੱਲੋਂ ਤੁਹਾਡੇ ਨਾਲ ਵਾਅਦੇ ਵੀ ਕੀਤੇ ਜਾਂਦੇ ਆ, ਇਲੈਕਸ਼ਨਾਂ ਤੋਂ ਪਹਿਲਾਂ ਵੀ ਕਿਹਾ ਸੀ ਕੋਈ ਪ੍ਰਦਰਸ਼ਨ ਨਹੀਂ ਹੋਵੇਗਾ, ਪਰ ਹੁਣ ਤੋਂ ਤੁਹਾਡੇ ਜਥੇਬੰਦੀਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ, ਕੋਈ ਸੁਣਵਾਈ ਨਹੀਂ ਕਰ
ਇਹ ਸਰਕਾਰ ਦੇ ਲਾਰੇ ਹੈ ਜੀ, ਅਹ ਮਤਲਬ ਕੋਈ ਅਹ ਕੀਤਾ ਨਹੀਂ ਜਾ ਰਿਹਾ ਕੁਛ। ਇੱਕ ਗੱਲ ਇਹ ਵੀ ਹੈ ਨਾ ਜੀ, ਸਰਕਾਰ ਨੂੰ ਪਤਾ ਵੀ ਹੈਂਡੀਕੈਪਟ ਜਿਹੜਾ ਵਰਗ ਹੈ ਇਹ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਪੂਰਾ, ਸਰੀਰਕ ਤੌਰ ਤੇ ਵੀ ਮਜ਼ਬੂਤ ਨਹੀਂ ਇਹ, ਤੇ ਮਾਨਸਿਕ ਤੌਰ ਤੇ ਬੇਸ਼ੱਕ ਅਸੀਂ ਪੂਰੇ ਅਹ ਮਜ਼ਬੂਤ ਹਾਂ, ਪਰ ਉਹ ਚੀਜ਼ ਨੂੰ ਮੰਨਿਆ ਨਹੀਂ ਜਾ ਰਿਹਾ। ਸਾਡੇ ਦਿਮਾਗ ਪੂਰੇ ਕੰਮ ਕਰਦੇ ਨੇ, ਇਹ ਜਿਹੀ ਕੋਈ ਗੱਲ ਨਹੀਂ, ਪਰ ਸਰੀਰਕ ਤੌਰ ਤੇ ਅਸੀਂ ਸਮਰੱਥ ਹਾਂ, ਸਾਤੋਂ ਕੁਝ ਹੁੰਦਾ ਨਹੀਂ। ਇਸ ਕਰਕੇ ਸਰਕਾਰ ਨੂੰ ਪਤਾ ਹੈ ਵੀ ਉਸ ਤਰ੍ਹਾਂ ਦਾ ਇਹ ਇਕੱਠ ਹੈ ਜਿਹੜਾ ਉਹ ਨਹੀਂ ਕਰ ਸਕਣਗੇ, ਤਾਂ ਕਰਕੇ ਸਾਡੇ ਨਾਲ ਜਾਣੀ ਕਿ ਪੂਰਾ ਜਾਣੀ ਕਿ ਵੀ ਮਤਰੇਈ ਮਾਂ ਵਾਲਾ ਕਹਿ ਲਓ ਵੀ ਸਲੂਕ ਹੈ ਜਿਹੜਾ ਕੀਤਾ ਜਾ ਰਿਹਾ।
ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਵਾਸਤੇ ਵੀ ਕਿਹਾ ਗਿਆ ਸੀਗਾ ਵੀ ਉਹ ਪੂਰਾ ਕੀਤਾ ਗਿਆ?
ਹਾਂ, ਨਹੀਂ ਪੂਰਾ ਕੀਤਾ ਗਿਆ ਜੀ, ਉਹ ਉਸੇ ਤਰ੍ਹਾਂ ਹੀ ਲਟਕਿਆ ਪਿਆ ਜੀ, ਕੁਛ ਨਹੀਂ ਹੈ, ਉਹ ਗੱਲਾਂ ਹੀ ਹੈ ਜੀ ਗੱਲਾਂ। ਬਹੁਤ ਸਾਡਾ ਜਿਹੜਾ ਹੈਂਡੀਕੈਪਟ ਵਰਗ ਆ, ਉਹ ਪੜ੍ਹਿਆ ਲਿਖਿਆ ਵੀ ਹੈ, ਗ੍ਰੈਜੂਏਟ ਹੈ, ਪਰ ਉਹਨਾਂ ਨੂੰ ਜਿਹੜਾ ਹੈਗਾ ਮਤਲਬ ਸਰਕਾਰੀ ਕੋਈ ਜੌਬ ਤੇ ਨਹੀਂ ਰੱਖਿਆ ਜਾ ਰਿਹਾ, ਸਗੋਂ ਕੱਢਿਆ ਜਾ ਰਿਹਾ ਉਹਨਾਂ ਨੂੰ ਵਿੱਚੋਂ। ਸਾਡੇ ਕੋਲੇ ਸਬੂਤ ਹਨ ਜੀ ਵੀ ਉਹਨਾਂ ਨੂੰ ਵਿੱਚੋਂ ਉਹਨਾਂ ਦੇ ਨਕਾਰ ਦਿੱਤਾ ਗਿਆ, ਕੱਢਿਆ ਜਾ ਰਿਹਾ।
ਉਹ ਫਿਰ ਵੀ ਨਹੀਂ ਤੁਹਾਡੇ ਕੰਮ ਕੀਤਾ ਜਾਂਦਾ ਤਾਂ ਫਿਰ
ਨਹੀਂ, ਕੁਛ ਨਹੀਂ ਜੀ, ਅਣਦੇਖਿਆ ਕੀਤਾ ਜਾ ਰਿਹਾ, ਅਣਗੌਲਿਆ ਕੀਤਾ ਜਾ ਰਿਹਾ ਜੀ ਸਾਨੂੰ ਬਿਲਕੁਲ।
ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ?
ਅਗਲਾ ਐਕਸ਼ਨ ਇਹ ਹੈ ਜੀ, ਇਸ ਤਾਂ ਅਸੀਂ ਇਸ ਤਰ੍ਹਾਂ ਮਤਲਬ ਇੱਥੇ ਬੈਠੇ ਆਂਗੇ, ਇੱਕ ਮੀਟਿੰਗ ਹੀ ਕੀਤੀ ਹੈ। ਹੁਣ ਅਗਲੀ ਜਿਹੜੀ ਰਣਨੀਤੀ ਉਹ ਇਹ ਘੜੀ ਗਈ ਹੈ, ਅੱਜ ਸਾਡੇ ਸਾਰੇ ਸੀਨੀਅਰ ਇੱਥੇ ਪਹੁੰਚੇ ਨੇ ਵੀ ਜੇ ਨਾ ਸਰਕਾਰ ਟਸ ਤੋਂ ਮਸ ਹੁੰਦੀ ਦਿਸੀ ਤਾਂ ਅਸੀਂ ਮ, ਸੜਕਾਂ ਤੇ ਉਤਰਾਂਗੇ, ਜਾਮ ਲਾਵਾਂਗੇ ਤੇ ਇਹ ਜਾਣੀ ਕਿ ਵੀ ਸਾਹਮਣਾ ਕਰਨਾ ਪੈ ਸਕਦਾ ਸਰਕਾਰ।
ਅੱਗੇ ਜਿਮਨੀ ਚੋਣਾਂ ਵੀ ਆ ਰਹੀਆਂ ਨੇ ਸਰਕਾਰ
ਹਾਂਜੀ,
ਤੇ ਉਸ ਤੋਂ ਬਾਅਦ ਪੰਚਾਇਤੀ ਚੋਣਾਂ ਵੀ ਆ ਰਹੀਆਂ, ਉਹਨਾਂ ਤੇ ਵੀ ਕੋਈ
ਰਣਨੀਤੀ ਤਿਆਰ ਕੀਤੀ ਹੈ?
ਰਣਨੀਤੀ ਜੀ ਉਹਨਾਂ ਵਾਸਤੇ ਕੀ ਹੈ, ਬਸ ਕੁਛ ਨਹੀਂ ਹੈ। ਜੇ ਸਾਡੇ ਕੋਲ ਮਤਲਬ ਵੋਟ ਵਗੈਰਾ ਮੰਗਣ ਆਉਣਗੇ ਤਾਂ ਸਾਡੀ ਬਿਲਕੁਲ, ਹੁਣ ਤਾਂ ਸਾਡਾ ਅਧਿਕਾਰ ਹੈ, ਜਾਣੀ ਕਿ ਪਾਉਣਾ ਵੋਟ ਅਧਿਕਾਰ ਹੈ, ਅਸੀਂ ਨਹੀਂ ਕਹਿੰਦੇ ਵੀ ਵੋਟ ਨਹੀਂ ਪਾਵਾਂਗੇ, ਪਰ ਸਾਡਾ ਮਨ ਜਮਾਂ ਬਿਲਕੁਲ ਹੀ ਨਹੀਂ ਕਰ ਰਿਹਾ ਵੀ ਕਿਸੇ ਨੂੰ ਵੋਟ ਪਾਈ ਜਾਵੇ, ਕਿਉਂਕਿ ਜਿੰਨੀਆਂ ਸਰਕਾਰਾਂ ਆਈਆਂ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ, ਕੋਈ ਸਰਕਾਰ ਸਾਡੀ ਸੁਣਦੀ ਨਹੀਂ। ਆਹ ਸਰਕਾਰ ਨੇ ਬਹੁਤ ਜਾਣੀ ਕਿ ਸਾਨੂੰ ਵਾਅਦੇ, ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਕਰਾਂਗੇ, ਜਾਇਜ਼ ਹੈ ਤੁਹਾਡੀਆਂ ਨ- ਮੰਗਾਂ, ਕੋਈ ਨਜਾਇਜ਼ ਨਹੀਂ, ਪਰ ਸਾਡੀਆਂ ਹੁਣ ਨਜਾਇਜ਼ ਹੋ ਗਈਆਂ ਜਦੋਂ ਇਹ ਸੱਤਾ ਵਿੱਚ ਆਈ, ਸਾਨੂੰ ਸੁਣਿਆ ਨਹੀਂ ਜਾ ਰਿਹਾ।